ਲੈ ਆ ਆਉਂਦਾ ਹੈਗਾ ਟਾਇਲ ਦਾ ਲੈ ਕੇ ਨਵਾਂ ਮੋਟਰਸਾਈਕਲ, ਖੱਡ 'ਚ ਹੀ ਵੜ ਗਿਆ। ਇਹ ਤੋਂ ਲੈਣੀ ਆ ਫੀਸ ਅੱਜ, ਹਰੇਕ ਦੇ ਚੇਪੀ ਧਰ ਦਿੰਦਾ, ਜੇ ਇਹਦੇ ਧਰਦੀ ਆ ਮੈਂ। ਵੇ ਤਕਦੀਰ, ਮੈਂ ਸੁਣਿਆ ਤੁਸੀਂ ਨਵਾਂ ਬੰਬੂ ਕਾਟ ਲੈ ਲਿਆ ਹੈ, ਵਧਾਈਆਂ ਤੈਨੂੰ।
ਤੈਨੂੰ ਵੀ, ਤੈਨੂੰ ਵੀ, ਤੈਨੂੰ ਵੀ।
ਲੈ ਲੈ ਵੇ, ਜਾਨਾ ਕਿੱਧਰ ਐ? ਮੈਨੂੰ ਫੀਸਟ ਤਾਂ ਕਰ ਜਾ।
ਖੜੇ ਤਾਂ ਭਿੱਖੀ ਚ ਆਂ, ਇੱਥੇ ਦੱਸ ਫੀਸਟ ਨੂੰ ਕੀ ਐ?
ਵੇ ਤੇਰੇ ਨਾਲੋਂ ਚਾਹੇ ਘੱਟ ਪੜ੍ਹੀ ਹੋਈ ਆ ਮੈਂ, ਐ ਤਾਂ ਮੈਨੂੰ ਵੀ ਪਤਾ। ਆਹ ਦੇਖ ਸਨੇਕਰ ਵਾਲੇ ਨਵਾਂ ਖੁੱਲਿਆਗਾ, ਆ ਜਾ ਉੱਥੇ ਤੇ ਖਵਾ ਕੇ ਲਿਆ ਮੈਨੂੰ ਤਾਂ ਕੁਛ।
ਓਏ ਇਹ ਕਿੱਧਰੋਂ ਆ ਗਏ?
ਚੱਲ ਚੱਲ।
ਚੱਲ ਭਰਜਾਈ, ਤੂੰ ਬਹਿ ਜਾ, ਮੈਂ ਆਰਡਰ ਕਰਕੇ ਆਉਣਾ।
ਕਰਿਆ ਕਰਿਆ।
ਉਹ ਬਾਈ ਜੀ, ਅੱਜ ਕੋਈ ਆਫਰ ਊਫਰ ਹੈਗੀ ਐ?
ਆਪਣੇ ਕੋਲ ਹਮੇਸ਼ਾ ਹੀ ਆਫਰ ਲੱਗੀ ਰਹਿੰਦੀ ਹੈ ਪੁੱਤ।
ਐਂ ਕਰੋ, ਇੱਕ ਫਿਰ ਪੀਜ਼ਾ ਕਰ ਦੋ, ਇੱਕ ਸੈਂਡਵਿਚ ਕਰ ਦੋ।
ਨਾਲ ਰਿਫਰੈਸ਼ਰ ਤੈਨੂੰ ਫ੍ਰੀ ਦੇ ਦਿਆਂਗੇ।
ਸ਼ੁਕਰ ਆ ਓਏ, ਅੱਜ ਕੋਈ ਫ੍ਰੀ ਵਾਲਾ ਵੀ ਮਿਲ ਗਿਆ। ਹਾਂ ਬਈ ਹਾਂ, ਛੇਤੀ ਬਣਾ ਦਿਓ।
5 ਮਿੰਟ ਬੈਠੋ।
ਲੈ ਤਕਦੀਰ, ਮੈਂ ਤਾਂ ਖਾ ਲਿਆ ਹੈ, ਰੱਜ ਗਈ ਮੈਂ ਤਾਂ। ਹੁਣ ਤੂੰ ਦੇ ਆ ਭਾਈ ਕਰਿਆ ਆਪਦਾ ਹਿਸਾਬ ਕਿਤਾਬ ਹੈ, ਮੈਂ ਤੈਨੂੰ ਬਾਹਰੇ ਉਡੀਕਦੀ ਆ। ਚੰਗਾ, ਮੈਂ ਜਾਂਦੀ ਆ।
ਬਾਈ ਜੀ, ਕਿੰਨਾ ਕੁ ਬਿੱਲ ਹੋ ਗਿਆ?
ਤੁਹਾਡਾ ਹੋ ਗਿਆ 350 ਰੁਪਿਆ।
ਹੈਂ, 350 ਹੀ ਬਣਿਆ? ਉਹ ਮੈਂ ਤਾਂ ਭਰਾਵਾ ਐਵੇਂ ਟੈਨਸ਼ਨ ਲਈ ਗਿਆ। ਆ ਚੱਕ, ਤੈਨੂੰ ਗੂਗਲ ਪੇ ਕਰ ਦਿੰਨੇ ਆ ਬਾਈ। ਕਰਤਾ।
ਹੋ ਗਏ।
ਹਾਂਜੀ, ਹੁਣ ਆਪਣੇ ਸ਼ਹਿਰ ਭੀਖੀ ਵਿੱਚ ਆ ਗਏ ਨੇ ਸਨੈਕਰ ਵਾਲੇ, ਜਿੱਥੋਂ ਤੁਸੀਂ ਪੀਜ਼ਾ, ਬਰਗਰ, ਸੈਂਡਵਿਚ ਜਾਂ ਕਿਸੇ ਵੀ ਤਰ੍ਹਾਂ ਦਾ ਨਾਨ ਵੈਜ, ਵੈਜ ਪੀਜ਼ਾ ਤੁਸੀਂ ਕੋਈ ਵੀ ਬਣਵਾ ਸਕਦੇ ਹੋ। ਤੇ ਇੱਕ ਹੋਰ ਖੁਸ਼ਖਬਰੀ ਹੈ ਕਿ ਜਿਹੜੇ ਵੀਰ ਜਿਮ ਲਾਉਂਦੇ ਨੇ ਨਾ, ਉਹਨਾਂ ਲਈ ਸਪੈਸ਼ਲ ਵੀਰ ਉਹਨਾਂ ਕੋਲ ਸੈਲਡ ਵੀ ਅਪਲਾਈ ਹੈ। ਜਿੰਨਾ ਵੀ ਵੀਰਾਂ ਭੈਣਾਂ ਨੇ ਘਰ ਬੈਠ ਕੇ ਕੁਝ ਖਾਣ ਲਈ ਮੰਗਵਾਉਣਾ ਹੈ, ਤਾਂ ਆਪਣਾ ਭੀਖੀ ਦੇ 10 ਕਿਲੋਮੀਟਰ ਦੇ ਏਰੀਆ ਦੇ ਵਿੱਚ ਡਿਲੀਵਰੀ ਬਿਲਕੁਲ ਫ੍ਰੀ ਕਰਦੇ ਆ।
ਉਹ ਬਾਕੀ ਸਕਰੀਨ ਤੇ ਨੰਬਰ ਚੱਲੀ ਜਾਂਦਾ, ਕਾਲ ਜਾਂ ਮੈਸੇਜ ਕਰਕੇ ਮੰਗਾ ਲਓ ਪੀਜ਼ੇ, ਬਰਗਰ।